ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਵੱਡੇ ਪੰਜਾਬ ਦੇ ਮਿਊਜ਼ਿਕ ਡਾਇਰੈਕਟਰ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਹ ਕ ਮਿਊਜ਼ਿਕ ਡਾਇਰੈਕਟਰ ਨੇ ਜਿਹੜੇ ਉਹਨਾਂ ਨੇ ਜਾਣੀ ਸੱਤਰ ਦੇ ਦਹਾਕੇ ਤੋਂ ਲੈ ਕੇ ਹੁਣ ਤੱਕ ਪੰਜਾਹ ਪਚਵੰਜਾ ਸਾਲ ਹੋ ਗਏ ਵੀ ਹੁਣ ਤੱਕ ਉਹਨਾਂ ਨੇ ਆਪਣੀ ਬਤੌਰ ਸੰਗੀਤਕਾਰ ਜਿਹੜੇ ਨੇ ਉਹ ਸੇਵਾ ਨਿਭਾ ਰਹੇ ਨੇ, ਕੰਮ ਕਰ ਰਹੇ ਨੇ। ਅਨੇਕਾਂ ਹੀ ਜਿਹੜੇ ਗਾਇਕ ਨੇ ਵੱਡੇ ਛੋਟੇ, ਉਹਨਾਂ ਨੂੰ ਉਹ ਆਪਣਾ ਜਿਹੜਾ ਮਿਊਜ਼ਿਕ ਹੈ ਉਹ ਦੇ ਚੁੱਕੇ ਨੇ। ਤਾਂ ਮੈਂ ਗੱਲ ਕਰ ਰਿਹਾ ਜੀ ਮਤਲਬ Charanjit Ahuja ਸਾਹਿਬ ਦੀ। ਗੱਲ ਇਹ ਹੈ ਵੀ ਦੋਸਤੋ, ਜੇ ਆਪਣੀ ਵੀ ਚਮਕੀਲਾ ਸਾਹਿਬ ਦੇ ਜਿਹੜੇ ਸਰੋਤੇ ਨੇ ਉਹਨਾਂ ਦਾ ਹਮੇਸ਼ਾ ਹੀ ਇੱਕ ਗਿਲਾ ਰਿਹਾ, ਬਹੁਤ ਵੱਡਾ ਗਿਲਾ ਰਿਹਾ ਕਿ ਕਦੇ ਵੀ Charanjit Ahuja ਜੀ ਨੇ Amar Singh Chamkila ਜੀ ਬਾਰੇ ਕੋਈ ਗੱਲ ਜਾਣੀ ਖੁੱਲ੍ਹ ਕੇ ਨਹੀਂ ਕੀਤੀ ਉਹਨਾਂ ਨੇ। ਇਹ ਬਿਲਕੁਲ ਸਾਨੂੰ ਵੀ ਇਹ ਚੀਜ਼ਾਂ ਮਤਲਬ ਬੜੀਆਂ ਹਰਟ ਕਰਦੀ ਹੁੰਦੀ ਸੀਗੀਆਂ, ਦੁੱਖ ਲੱਗਦਾ ਹੁੰਦਾ ਸੀ ਵੀ ਇੰਨਾ ਵੱਡਾ ਕਹਾਣਾ ਵੀ ਮਤਲਬ ਕਲਾਕਾਰ ਹੋਵੇ ਆਪਣੇ Amar Singh Chamkila ਜੀ ਔਰ Charanjit Ahuja ਜੀ ਦੇ ਮਿਊਜ਼ਿਕ ਦੇ ਹੇਠ ਵਿੱਚ ਉਹ ਰਿਕਾਰਡ ਹੋਏ ਹੋਣ, ਤਾਂ ਇਹ ਕਿਵੇਂ ਹੋ ਸਕਦਾ ਵੀ Charanjit Ahuja ਜੀ ਉਹਨਾਂ ਦੀ ਗੱਲਬਾਤ ਕਿਉਂ ਨਹੀਂ ਕੀਤੀ ਉਹਨਾਂ ਨੇ, ਹੈ ਨਾ। ਹੁਣ ਤੱਕ ਵਿੱਚ ਅਸੀਂ ਜਦੋਂ ਸਰਦੂਲ ਸਿਕੰਦਰ ਸਾਹਿਬ ਦਾ ਉਹ ਫੌਤ ਹੋਏ ਸੀਗੇ, ਉਦੋਂ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਤੁਸੀਂ ਚਮਕੀਲਾ ਜੀ ਬਾਰੇ ਕੋਈ ਦੋ ਲਫ਼ਜ਼ ਉਹਨਾਂ ਬਾਰੇ ਵੀ ਬੋਲ ਦਿਓ, ਤਾਂ ਉਹਨਾਂ ਨੇ ਇਹੀ ਗੱਲ ਕਹੀ ਸੀ ਵੀ ਅੱਜ ਕਹਿੰਦੇ ਜੀ ਸਰਦੂਲ ਦਾ ਦਿਨ ਹੈ, ਵੀ ਅੱਜ ਉਹਨ ਉਹਦੀ ਉਹ ਗੱਲ ਕਰ ਲਈਏ ਤਾਂ ਠੀਕ ਰਹੇਗਾ, ਕਿਸੇ ਫੇਰ ਦਿਨ ਕਹਿੰਦਾ ਵੀ ਆਪਾਂ ਚਮਕੀਲੇ ਦੀ ਗੱਲ ਕਰਾਂਗੇ। ਜਾਣੀ ਵੀ ਮਤਲਬ ਕਹਿਣ ਦਾ ਭਾਵ ਵੀ ਥੋੜ੍ਹਾ ਉਹ ਟਾਲਦੇ ਰਹੇ ਇਸ ਚੀਜ਼ ਨੂੰ। ਤਾਂ ਬੜੀ ਖੁਸ਼ੀ ਹੋਈ ਸੁਣ ਕੇ, ਵੇਖ ਕੇ ਵੀਡੀਓ ਜਿਹੜੀ ਹੁਣ ਆਈ ਹੈ ਉਹਨਾਂ ਦੀ, ਜਿਹੜੀ ਅਸੀਂ ਤੁਹਾਡੇ ਨਾਲ ਆਹ ਅੱਧੇ ਕੁ ਮਿੰਟ ਤੱਕ ਸਾਂਝੀ ਕਰ ਦੇਣੀ ਹੈ। ਉਹਦੇ ਵਿੱਚ Charanjit Ahuja ਸਾਹਿਬ ਨੇ ਜਿਹੜੀ ਮਤਲਬ ਕਿ ਅਸੀਂ ਚੀਜ਼ ਚਾਹੁੰਦੇ ਸੀਗੇ ਉਹੀ ਜਾਣੀ ਉਹਨਾਂ ਨੇ ਬੋਲਤੀ, ਕਹਿਤੀ, ਅਤੇ ਆਪਾਂ ਮਤਲਬ ਜਿਹੜੀ ਤੁਹਾਨੂੰ ਸੁਣਾਉਣੀ ਹੈ। ਗੱਲ ਇਹ ਹੈ ਵੀ ਇੱਕ ਭਰਾ ਨੇ ਆਪਣੇ ਨੇ ਜਿਹੜੇ ਉਹ ਇੰਗਲੈਂਡ ਦੇ ਨੇ, ਉਹਨਾਂ ਨੇ ਜਾਣੀ Charanjit Ahuja ਸਾਹਿਬ ਨੂੰ ਇਹ ਗੱਲ ਪੁੱਛੀ ਵੀ ਤੁਹਾਡੇ ਮੁਤਾਬਕ ਵੀ ਤੁਸੀਂ ਪੰਜਾਹ ਪਚਵੰਜਾ ਸਾਲ ਆਪਣਾ ਕੰਮ ਕੀਤਾ ਬਤੌਰ ਮਿਊਜ਼ਿਕ ਡਾਇਰੈਕਟਰ, ਵੀ ਹੁਣ ਤੱਕ ਦਾ ਤੁਹਾਨੂੰ ਸਭ ਤੋਂ ਵੱਡਾ ਕਲਾਕਾਰ ਤੁਹਾਡੇ ਮੁਤਾਬਕ ਕੌਣ ਲੱਗਿਆ, ਸਭ ਤੋਂ ਇੱਕ ਨੰਬਰ 'ਤੇ ਜਾਣੀ ਤੁਸੀਂ ਕਿਹਨੂੰ ਰੱਖੋਗੇ? ਹੁਣ ਦੇਖੋ, ਇਹ ਉਹ ਜਾਣੀ ਮਤਲਬ ਕੰਡੀਸ਼ਨ ਆ ਜਾਂਦੀ ਹੈ, ਇਹ ਉਹ ਸਟੇਜ ਆ ਜਾਂਦੀ ਹੈ ਵੀ ਇੱਕ ਉਹ ਸੰਗੀਤਕਾਰ ਜਿਹਨੇ ਚਮਕੀਲਾ ਸਾਹਿਬ ਤੋਂ ਵੀ ਪਹਿਲਾਂ ਜਿਵੇਂ ਮੁਹੰਮਦ ਸਦੀਕ ਹੋ ਗਏ, ਸੁਰਿੰਦਰ ਛਿੰਦਾ, ਕੁਲਦੀਪ ਮਾਣਕ, ਦੀਦਾਰ ਸੰਧੂ, ਹਰਚਰਨ ਗਰੇਵਾਲ ਵਗੈਰਾ, ਅਤੇ ਇਹਨਾਂ ਨੂੰ ਵੀ ਮਤਲਬ ਜਿਹੜੇ ਕਿ ਚਮਕੀਲਾ ਸਾਹਿਬ ਤੋਂ ਪਹਿਲਾਂ ਦੇ ਗਾ ਰਹੇ ਸੀ। ਪਰ ਹੈਰਾਨੀ ਦੀ ਗੱਲ, ਹੈਰਾਨੀ ਵਾਲੀ ਗੱਲ ਕੋਈ ਨਹੀਂ ਜੀ, ਚਲੋ ਉਹਨਾਂ ਲੋਕਾਂ ਵਾਸਤੇ ਹੋਊਗੀ ਹੈਰਾਨੀ ਵਾਲੀ ਗੱਲ, ਸਾਨੂੰ ਤਾਂ ਪਤਾ ਹੀ ਹੈ ਵੀ ਜਿਹੜਾ ਸਾਡਾ ਗਾਣਾ ਲੈਜੈਂਡ ਹੈ, ਮਹਾਨ ਕਲਾਕਾਰ ਹੈ, ਉਹ ਐਵੇਂ ਨਹੀਂ ਮਹਾਨ ਉਹਨੂੰ ਕਿਹਾ ਜਾਂਦਾ, ਉਹ ਡਿਜ਼ਰਵ ਕਰਦਾ। ਤਾਂ Charanjit Ahuja ਸਾਹਿਬ ਨੇ, ਵੈਸੇ ਤੁਸੀਂ ਸੁਣੇ ਲੈਣੀ ਹੈ ਇਹ ਗੱਲ, ਥੋੜ੍ਹੀ ਜਿਹੀ ਮੈਂ ਬਰੀਫ ਕਰਨੀ ਤਾਂ ਸਮਝਦਾ ਸੀ ਵੀ ਚਲੋ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ।
ਉਹ ਕਹਿੰਦੇ ਵੀ ਵੀ ਸਭ ਤੋਂ ਤੁਸੀਂ ਜਿਹੜਾ ਨੰਬਰ ਵਨ ਕਲਾਕਾਰ ਪੰਜਾਹ ਪਚਵੰਜਾ ਸਾਲ ਦੇ ਤੁਹਾਡੇ ਜਿਹੜਾ ਕੈਰੀਅਰ ਦੇ ਵਿੱਚ ਤੁਸੀਂ ਕਿਹਨੂੰ ਮੰਨਿਆ ਜਾਂ ਕਿ ਹੁਣ ਤੱਕ ਵੀ ਤੁਸੀਂ ਕਿਹਨੂੰ ਮੰਨਦੇ ਹੋ? ਕਹਿੰਦੇ ਜੀ ਦੇਖੋ, ਮੈਂ ਇੱਧਰ ਉੱਧਰ ਦੀ ਗੱਲ ਨਹੀਂ ਕਰੂੰਗਾ, ਘੁਮਾ ਫਿਰਾ ਕੇ ਵੀ ਨਹੀਂ ਕਰੂੰਗਾ, ਵੀ ਮੈਂ ਨੰਬਰ ਇੱਕ 'ਤੇ ਅਮਰ ਸਿੰਘ ਚਮਕੀਲੇ ਨੂੰ ਰੱਖੂੰਗਾ। ਇਹ ਬਹੁਤ ਵੱਡੀ ਗੱਲ ਹੈ ਜੀ ਉਹਨਾਂ ਦੇ ਮੂੰਹੋਂ, ਇੱਕ ਵੱਡੇ ਮਿਊਜ਼ਿਕ ਡਾਇਰੈਕਟਰ ਤੁਸੀਂ ਕਹਿ ਸਕਦੇ ਹੋ ਵੀ ਚਮਕੀਲਾ ਸਾਹਿਬ ਦਾ ਵੈਸੇ ਇਹਨਾਂ ਨਾਲ ਪਿਆਰ ਬਹੁਤ ਸੀ। ਅਸੀਂ ਸਟੋਰੀਆਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀਆਂ ਕੀਤੀਆਂ। ਇਹਨਾਂ ਨੂੰ ਮੇਰੇ ਖਿਆਲ ਨਾਲ ਥੋੜ੍ਹੇ ਪੈਸਿਆਂ ਦੀ ਵੀ ਲੋੜ ਪਈ ਸੀ, ਜਿਹੜੀ ਕਿ ਇਹਨਾਂ ਨੇ ਗੱਲਬਾਤ ਕੀਤੀ ਹੈ ਬਹੁਤ ਪਹਿਲਾਂ, ਪੰਜ ਸੱਤ ਸਾਲ ਪਹਿਲਾਂ ਇਹਨਾਂ ਨੇ ਇੱਕ ਇੰਟਰਵਿਊ ਰਾਹੀਂ ਦੱਸੀ ਸੀ ਉਹ ਗੱਲ, ਅਤੇ ਆਹ ਕਿਤਾਬ 'ਚ ਵੀ ਛਪੀ ਹੋਈ ਹੈ ਕਿ ਥੋੜ੍ਹੀ ਪੈਸਿਆਂ ਦੀ ਮਦਦ ਵੀ ਚਮਕੀਲਾ ਸਾਹਿਬ ਨੇ Charanjit Ahuja ਸਾਹਿਬ ਦੀ ਕੀਤੀ ਸੀ। ਅਤੇ ਲੈਟਰ ਵਗੈਰਾ ਵੀ ਇਹਨਾਂ ਦੇ ਪਏ ਨੇ ਜਿਹੜੇ ਉਹ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਹੋਏ ਆ, ਜਿਹੜੇ Charanjit Ahuja ਨੂੰ ਹਜੇ ਪੰਦਰਾਂ ਕੁ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਉਹ ਲਿਖ ਕੇ ਉਹਨਾਂ ਨੇ ਦਿੱਲੀ ਭੇਜਿਆ ਸੀ ਕਿ ਮੈਂ ਜਲਦੀ ਤੁਹਾਡੇ ਕੋਲ ਆਉਣਾ ਜੀ ਰਿਕਾਰਡਿੰਗ ਵਾਸਤੇ, ਵੀ ਗੀਤ ਤਿਆਰ ਹੋਏ ਪਏ ਨੇ ਇੱਦਾਂ। ਚਲੋ ਹੁਣ ਜ਼ਿਆਦਾ ਨਹੀਂ ਸਮਾਂ ਤੁਹਾਡਾ ਅਸੀਂ ਖਰਾਬ ਕਰਦੇ, ਤੁਸੀਂ ਆਹ ਜਿਹੜੀ ਵੀਡੀਓ ਹੈ ਆਹ ਸੁਣੋ ਅਤੇ ਆਪਣਾ ਜਿਹੜਾ ਵਿਚਾਰ ਨੇ ਨਾ ਜਿਹੜੇ ਤੁਹਾਡੇ ਇਸ ਵੀਡੀਓ ਬਾਬਤ, ਉਹ ਪਲੀਜ਼ ਜ਼ਰੂਰ ਦਿਓ। ਅਤੇ ਅਸੀਂ ਵਾਰ-ਵਾਰ ਸਪੈਸ਼ਲੀ ਧੰਨਵਾਦ ਕਰਦੇ ਹਾਂ ਇਹਨਾਂ ਦਾ, Charanjit Ahuja ਸਾਹਿਬ ਦਾ, ਅਤੇ ਹੋ ਸਕਿਆ ਇਹਨਾਂ ਨਾਲ ਕੰਟੈਕਟ ਵਗੈਰਾ ਕਰਕੇ ਆਪਾਂ ਗੱਲਾਂ ਇਹਨਾਂ ਨਾਲ ਹੋਰ ਵੀ ਕਰ ਸਕੀਏ। ਆਪਣੇ ਵਿਚਾਰ ਸਾਨੂੰ ਜ਼ਰੂਰ ਦਿਓ ਕਮੈਂਟ ਬਾਕਸ 'ਚ, ਅਤੇ ਬਹੁਤ ਬਹੁਤ ਧੰਨਵਾਦ।
ਯਾਨੀ ਲਗਭਗ ਪਚਵੰਜਾ ਇਅਰਸ ਤੋਂ ਮੈਂ ਪੰਜਾਬੀ ਸੰਗੀਤ ਲਈ ਕੰਮ ਕਰ ਰਿਹਾ।
ਤੇ ਪਚਵੰਜਾ ਇਅਰਸ ਦੇ ਵਿੱਚ ਜੇ ਤੁਸੀਂ ਚੈੱਕ ਕਰੋ ਕਿਹੜਾ
ਹਾਂ, ਜੇ ਮੈਂ ਚੈੱਕ ਕਰਾਂ ਤਾਂ ਮੈਂ ਨੰਬਰ ਵਨ, ਔਰ ਜਿਹਨੂੰ ਕਹਿੰਦੇ ਆ ਨਾ ਐਕਸੀਲੈਂਟ ਜਾਂ ਐਕਸੀਲੈਂਟ ਤੋਂ ਉੱਪਰ ਕੀ ਸ਼ਬਦ ਹੁੰਦਾ ਹੈ, ਉਹ ਮੈਂ ਅਮਰ ਸਿੰਘ ਚਮਕੀਲੇ ਨੂੰ ਦਿਆਂਗਾ। ਔਰ ਦੂਸਰਾ ਨੰਬਰ ਸਤਵਿੰਦਰ ਬੱਗਾ। ਬਸ ਇਨ ਬਿਟਵੀਨ ਸਭ ਠੀਕ ਹੈ, ਸਭ ਵਧੀਆ, ਲੇਕਿਨ ਚਮਕੀਲਾ ਔਰ ਸਤਵਿੰਦਰ ਬੱਗਾ ਬਸ।